ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਸੋਹਣ ਸਿੰਘ ਠੰਡਲ ਦੇ ਹੱਕ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਫਗਵਾੜਾ ਦੇ ਸਮੂਹ ਨੇਤਾਵਾਂ ਅਤੇ ਵਰਕਰਾਂ ਦੀ ਇੱਕ ਅਹਿਮ ਮੀਟਿੰਗ ਅਕਾਲੀ ਆਗੂ ਗੁਰਮੀਤ ਸਿੰਘ ਬਡਵਾਲ ਅਤੇ ਸਾਬਕਾ ਕੌਂਸਲਰ ਬੀਬੀ ਸਰਬਜੀਤ ਕੌਰ ਦੀ ਅਗਵਾਈ ਹੇਠ ਮਹੱਲਾ ਭਗਤਪੁਰਾ ਵਿਖੇ ਹੋਈ, ਜਿਸ ਵਿੱਚ ਹਲਕਾ ਹੁਸ਼ਿਆਰਪੁਰ ਤੋਂ ਅਕਾਲੀ ਦਲ ਬਾਦਲ ਦੇ ਹਲਕਾ ਹੁਸ਼ਿਆਰਪੁਰ ਦੇ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਹਾਜ਼ਰ ਹੋਏ। ਉਨ੍ਹਾਂ ਨਾਲ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ, ਦਿਹਾਤੀ ਇੰਚਾਰਜ ਅਰਜਿੰਦਰ ਸਿੰਘ ਚੰਦੀ, ਜਥੇਦਾਰ ਸਰੂਪ ਸਿੰਘ ਖਲਵਾੜਾ ਅਤੇ ਜਰਨੈਲ ਸਿੰਘ ਵਾਹ ਤੋਂ ਇਲਾਵਾ ਹੋਰ ਅਕਾਲੀ ਲੀਡਰਸ਼ਿਪ ਵੀ ਮੌਜੂਦ ਸੀ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਵੋਟਰਾਂ ਨੂੰ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਵਾਇਆ, ਉੱਥੇ ਹੀ ਸੋਹਣ ਸਿੰਘ ਠੰਡਲ ਨੇ ਸੰਬੋਧਨ ਕਰਦਿਆਂ ਪੰਜਾਬ ਦੀ ਮੌਜੂਦਾ ਸਰਕਾਰ ਤੇ ਵੀ ਜੰਮ ਕੇ ਨਿਸ਼ਾਨੇ ਸਾਧੇ। ਉਨ੍ਹਾਂ ਆਖਿਆ ਕਿ ਪੰਜਾਬ ਦਾ ਜਿੰਨਾ ਵੀ ਵਿਕਾਸ ਹੋਇਆ ਹੈ, ਉਹ ਅਕਾਲੀ ਦਲ ਦੀ ਸਰਕਾਰ ਸਮੇਂ ਹੀ ਹੋਇਆ ਸੀ, ਜਦਕਿ ਇਸ ਸਮੇਂ ਤਾਂ ਪੰਜਾਬ ਸਰਕਾਰ ਕਰਜ਼ਾ ਲੈ ਕੇ ਪੰਜਾਬ ਨੂੰ ਕਰਜ਼ਾਈ ਕਰ ਰਹੀ ਹੈ। ਉਨ੍ਹਾਂ ਸਮੂਹ ਵੋਟਰਾਂ ਨੂੰ ਚੋਣ ਨਿਸ਼ਾਨ ਤੱਕੜੀ ਤੇ ਵੋਟਾਂ ਪਾ ਕੇ ਕਾਮਯਾਬ ਬਣਾਉਣ ਦੀ ਅਪੀਲ ਵੀ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮੁਹੱਲਾ ਵਾਸੀ ਮੌਜੂਦ ਸਨ।
ਡੈਮੋਕ੍ਰੇਸੀ ਦੇ ਵਿੱਚ ਪਹਿਲੀ ਇਕਾਈ ਪੰਚਾਇਤ ਆ ਜਾਂ ਤੁਹਾਡੇ ਸ਼ਹਿਰ ਦੀ ਕਮੇਟੀ ਆ ਜਾਂ ਕਾਰਪੋਰੇਸ਼ਨ ਆ, ਉਹਨਾਂ ਦੀ ਇਲੈਕਸ਼ਨ ਨਹੀਂ ਹੋ ਰਹੀ। ਸਰਕਾਰ ਕਿਉਂ ਨਹੀਂ ਕਰਾ ਰਹੀ? ਤੁਹਾਡੀ ਡੈਮੋਕ੍ਰੇਸੀ ਨੂੰ ਖਤਰੇ 'ਚ ਪਾ ਦਿੱਤਾ। ਹੁਣ ਗੱਲ ਆ ਗਈ ਸੈਂਟਰ ਗਵਰਨਮੈਂਟ, ਉਹ ਵੀ ਇਸੇ ਤਰਜ਼ ਉੱਪਰ ਕੰਮ ਕਰਨਾ ਸ਼ੁਰੂ ਕਰਤਾ। ਇੱਕ ਨਵਾਂ ਏਜੰਡਾ ਲੈ ਆਂਦਾ ਉਹਨਾਂ ਨੇ ਕਿ ਵਨ ਨੇਸ਼ਨ ਵਨ ਇਲੈਕਸ਼ਨ। ਪਤਾ ਨਾ ਸਾਰਿਆਂ ਨੂੰ ਇਸ ਚੀਜ਼ ਦਾ ਰੌਲਾ ਪੈਂਦਾ ਕਿ ਵਨ ਨੇਸ਼ਨ ਵਨ ਇਲੈਕਸ਼ਨ ਮਤਲਬ ਕੀ ਹੈ? ਵੀ ਹਿੰਦੁਸਤਾਨ ਇੱਕੋ ਤੇ ਇੱਕੋ ਇਲੈਕਸ਼ਨ। ਤੇ ਨਾ ਤੁਹਾਡੀ ਕਾਰਪੋਰੇਸ਼ਨ ਦੀ ਇਲੈਕਸ਼ਨ, ਨਾ ਪੰਚਾਇਤਾਂ ਦੀ ਇਲੈਕਸ਼ਨ, ਨਾ ਕੋਈ ਹੋਰ ਇਲੈਕਸ਼ਨ। ਇਹ ਸਾਰੀ ਗੱਲ ਦਾ ਰਿਜ਼ਲਟ ਕੀ ਆ, ਮੈਂ ਕਿਉਂ ਗੱਲ ਕਰ ਰਿਹਾ? ਜਿਹੜੀ ਆਜ਼ਾਦੀ ਲੋਕਤੰਤਰ ਲੈਣ ਵਾਸਤੇ ਉਹ ਤਾਕਤ ਆ ਆਪਣੀ ਤੁਹਾਡੀ ਵੋਟ ਦੀ। ਜੇ ਪਹਿਲਾਂ ਉਹ ਆਪਣੀ ਵੋਟ ਪਾਉਣ ਤੋਂ ਪਹਿਲਾਂ ਗੱਲ ਨੂੰ ਸਮਝ ਲਿਆ, ਉਹਨੂੰ ਕਹਿੰਦੇ ਆ ਮਤਦਾਨ, ਪੰਜਾਬੀ 'ਚ ਮਤਦਾਨ, ਕਿਤੇ ਹੋਰ ਭਾਸ਼ਾ ਵਿੱਚ ਹੋਰ ਕਹਿੰਦੇ ਹੋਣਗੇ, ਵੋਟ ਤਾਂ ਅੰਗਰੇਜ਼ੀ ਦਾ ਲਫ਼ਜ਼ ਆ। ਮਤਦਾਨ ਦਾ ਮਤਲਬ ਇਹ ਆ ਕਿ ਤੁਸੀਂ ਆਪਣੇ ਮਤ ਨੂੰ ਵਰਤ ਕੇ, ਆਪਣੇ ਦਿਮਾਗ ਨਾਲ ਸੋਚ ਕੇ ਬਟਨ ਦਬਾਉਣਾ ਕਿ ਮੇਰੀ ਵੋਟ ਦਾ ਹੱਕਦਾਰ ਕੌਣ ਆ, ਕਿਹਨੂੰ ਮੇਰੀ ਵੋਟ ਜਾਣੀ ਚਾਹੀਦੀ ਹੈ।
ਮੈਂ ਇਹ ਕਹਿਣਾ ਚਾਹੁੰਦੀ ਹਾਂ, ਕਿਉਂਕਿ ਜਿੰਨੇ ਵੀ ਕੰਮ ਹੋਏ ਨੇ, ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਏ ਆ। ਚਾਹੇ ਮੈਨੂੰ ਤਿੰਨ ਵਾਰ ਐਮਸੀ ਬਣੀ ਨੂੰ ਹੋ ਗਏ ਨੇ, ਲੇਕਿਨ ਸਾਡਾ ਭਗਤਪੁਰਾ ਉਹ ਨਰਕ ਦੀ ਜ਼ਿੰਦਗੀ ਜੀ ਰਿਹਾ ਸੀ, ਕਿਉਂਕਿ ਉਸ ਤੋਂ ਬਾਅਦ ਸਾਡੀ ਸਰਕਾਰ ਸੀ, ਅਸੀਂ ਟ੍ਰੀਟਮੈਂਟ ਪਲਾਂਟ ਲਗਾਇਆ ਕਿ ਸੀਵਰੇਜ ਦਾ ਨਿਕਾਸ ਹੋਇਆ। ਉਸ ਤੋਂ ਬਾਅਦ ਮੇਰੇ ਵੀਰ ਖੁਰਾਨਾ ਜੀ ਨੇ ਦੱਸਿਆ, ਜਿਹੜਾ ਆਪਣਾ ਸਤਨਾਮਪੁਰੇ ਦਾ ਪੁਲ ਸੀ, ਉਹਦੇ ਲਈ ਵੀ ਆਪਾਂ ਨੂੰ ਬੜੀ ਪ੍ਰੋਬਲਮ ਪਈ, ਉਹਦੇ ਲਈ ਆਪਾਂ ਨੂੰ ਧਰਨੇ ਵੀ ਲਾਣੇ ਪਏ, ਪਰ ਜਦ ਸਾਡੀ ਸਰਕਾਰ ਆਈ ਤਾਂ ਸਾਡੀ ਸਰਕਾਰ ਨੇ ਉਹ ਪੁਲ ਬਣਾਇਆ।
ਜਦੋਂ ਉੱਥੇ ਅਸੀਂ ਲਾਈਨਾਂ ਕ੍ਰਾਸ ਕਰਦੇ ਸੀਗੇ, ਬਹੁਤ ਸਾਰੀਆਂ ਮੌਤਾਂ ਹੁੰਦੀਆਂ ਸੀ। ਕਈ ਘਰਾਂ ਦੇ ਵਿੱਚ ਇੱਕ ਇੱਕ ਬੇਟੇ ਸੀ ਜਿਨ੍ਹਾਂ ਦੀਆਂ ਮੌਤਾਂ ਹੋ ਗਈਆਂ, ਕਈ ਮੇਰੀਆਂ ਭੈਣਾਂ ਉਹਨਾਂ ਵਿੱਚ ਬੈਠੀਆਂ ਹੋਣਗੀਆਂ, ਕਿਉਂਕਿ ਜਦੋਂ ਉਹਦੀ ਮੰਗ ਸਾਡੇ ਬਹੁਤ ਮੁਹੱਲੇ ਵਾਲਿਆਂ ਨੂੰ ਇਹ ਸੀ ਕਿ ਸਾਨੂੰ ਲਾਈਨਾਂ ਕ੍ਰਾਸ ਓਵਰਬ੍ਰਿਜ ਚਾਹੀਦਾ ਆ। ਉਹਦੇ ਵਿੱਚ ਜਦੋਂ ਚਰਨਜੀਤ ਅਟਵਾਲ ਜੀ ਡਿਪਟੀ ਸਪੀਕਰ ਬਣੇ ਸੀਗੇ, ਉਹਨਾਂ ਨੇ ਉਸ ਵੇਲੇ ਇਹ ਸਾਡੀ ਮੰਗ ਨੂੰ ਪੂਰਾ ਕੀਤਾ। ਤੁਸੀਂ ਇਹ ਮੈਂ ਦੱਸਣਾ ਚਾਹੁੰਦੀ ਹਾਂ ਕਿ ਕਿਉਂਕਿ ਜਿੰਨੇ ਵੀ ਕੰਮ ਹੋਏ ਨੇ ਅਕਾਲੀ ਸਰਕਾਰ ਦੇ ਹੋਏ ਨੇ, ਚਾਹੇ ਉਹ ਸੀਵਰੇਜ ਆ, ਚਾਹੇ ਉਹ ਵਾਟਰ ਸਪਲਾਈ ਆ, ਚਾਹੇ ਉਹ ਸਟਰੀਟ ਲਾਈਟਾਂ ਆ, ਚਾਹੇ ਉਹ ਸ਼ਗਨ ਸਕੀਮ ਆ, ਚਾਹੇ ਉਹ ਪੈਨਸ਼ਨ ਆ। ਕਿਉਂਕਿ ਮੈਂ ਇਹ ਤਾਂ ਦੱਸਣਾ ਚਾਹੁੰਦੀ ਹਾਂ ਕਿਉਂਕਿ ਜੋ ਕੰਮ ਕੀਤੇ ਨੇ ਅਕਾਲੀ ਦਲ ਨੇ ਕੀਤੇ ਨੇ। ਕਿ ਹੁਣ ਸਾਡਾ ਫਰਜ਼ ਬਣਦਾ ਆ ਕਿ ਆਪਾਂ ਅਕਾਲੀ ਦਲ ਨੂੰ 1 ਜੂਨ ਨੂੰ ਤੱਕੜੀ ਦੇ ਵੋਟ ਤੇ ਤੱਕੜੀ ਦੀ ਮੋਹਰ ਲਾ ਕੇ ਉਹਨਾਂ ਨੂੰ ਆਪਾਂ ਤੱਕੜੀ ਨੂੰ ਕਾਮਯਾਬ ਕਰੀਏ, ਕਿਉਂਕਿ ਹਮੇਸ਼ਾ ਅਸੀਂ ਫੁੱਲ ਤੇ ਵੋਟ ਪਾਉਂਦੇ ਸੀ। ਹੁਣ ਸਾਡਾ ਬੀਜੇਪੀ ਅਕਾਲੀ ਦਲ ਦੇ ਨਾਲ ਕੋਈ ਮੇਲ ਨਹੀਂ ਹੈ, ਕਿਉਂਕਿ ਅਸੀਂ ਉਹਨਾਂ ਦਾ ਨਾਤਾ ਤੋੜ ਚੁੱਕੇ ਹਾਂ। ਸਾਡਾ ਸਿਰਫ ਇੱਕ ਨਿਸ਼ਾਨ ਤੱਕੜੀ ਆ। ਕਿਉਂਕਿ ਮੈਂ ਤਾਂ ਦੱਸਣਾ ਚਾਹੁੰਦੀ ਹਾਂ ਕਿ ਇੱਕ ਦਿਨ ਮੇਰੇ ਕੋਲ ਬਹੁਤ ਸਾਰੀਆਂ ਭੈਣਾਂ ਗੋਬਿੰਦਪੁਰੇ ਤੋਂ ਆਈਆਂ ਸੀ, ਉਹਨਾਂ ਦਾ ਫੈਸਲਾ ਚੱਲ ਰਿਹਾ ਸੀਗਾ। ਉਹ ਮੈਨੂੰ ਇਹ ਗੱਲ ਕਹਿ ਰਹੀਆਂ ਸੀ ਕਿ ਭੈਣ ਜੀ ਤੁਸੀਂ, ਮੈਂ ਕਿਹਾ ਵੋਟ ਕਿਹਨੂੰ ਪਾਉਣੀ ਆ? ਕਹਿੰਦੇ ਅਸੀਂ ਬੀਜੇਪੀ ਨੂੰ, ਕਿਉਂਕਿ ਤੁਹਾਡਾ ਦੋਨਾਂ ਦਾ ਆਪਸੀ ਮੇਲ ਆ। ਮੈਂ ਕਿਹਾ ਨਹੀਂ, ਹੁਣ ਸਾਡਾ ਨਾਤਾ ਟੁੱਟ ਚੁੱਕਾ ਆ, ਅਸੀਂ ਹੁਣ ਇਕੱਲੇ ਹੀ ਅਕਾਲੀ ਦਲ ਜਿਹੜੀ ਆ ਉਹ ਆਪਣੀ ਤੱਕੜੀ ਦੇ ਚੋਣ ਨਿਸ਼ਾਨ ਤੇ ਤੋਂ ਲੜ ਰਹੇ ਆ। ਮੈਂ ਇਹ ਦੱਸਣਾ ਚਾਹੁੰਦੀ, ਭੁਲੇਖਾ ਨਹੀਂ ਰੱਖਣਾ, 2 ਨੰਬਰ ਤੇ ਸਰਦਾਰ ਸੋਹਣ ਸਿੰਘ ਠੰਡਲ ਦਾ ਨੰਬਰ ਹੈ। ਆਪਾਂ 2 ਨੰਬਰ ਦਾ ਬਟਨ ਦਬਾ ਕੇ ਆਪਾਂ ਸੋਹਣ ਸਿੰਘ